ਸਤਿ ਸ਼੍ਰੀ ਅਕਾਲ ਜੀ। ਸੰਦੀਪ ਸਵੇਰੇ 5 ਵਜੇ ਉੱਠ ਕੇ ਬਾਹਰ ਹਾਲ ਵਿੱਚ ਆਈ। ਫਿਰ ਉਹਨੇ ਪੂਰੇ ਘਰ ਵਿੱਚ ਝਾੜੂ ਪੋਚਾ ਕੀਤਾ। ਝਾੜੂ ਪੋਚਾ ਕਰਨ ਤੋਂ ਬਾਅਦ ਉਹਨੇ ਆਪਣੇ ਪਤੀ ਰਾਜਨ ਨੂੰ ਜਗਾਇਆ। ਫਿਰ ਨਾਸ਼ਤੇ ਦੀ ਤਿਆਰੀ ਕਰਨ ਲਈ ਰਸੋਈ ਵਿੱਚ ਚਲੀ ਗਈ। ਰਾਤ ਨੂੰ ਉਹਨੇ ਚਣੇ ਭਿਉਂ ਕੇ ਰੱਖ ਦਿੱਤੇ ਸੀ। ਸਵੇਰੇ ਉਹਨੇ ਚਣਿਆਂ ਨੂੰ ਉਬਾਲਣ ਲਈ ਗੈਸ ਤੇ ਰੱਖ ਦਿੱਤਾ ਤੇ ਚਣੇ ਉਬਾਲਣ ਤੋਂ ਬਾਅਦ ਉਹਨੇ ਤੜਕਾ ਲਗਾਇਆ। ਜਦ ਤੱਕ ਚਣਿਆਂ ਦੀ ਸਬਜ਼ੀ ਬਣ ਰਹੀ ਸੀ, ਉਦੋਂ ਤੱਕ ਉਹਨੇ ਸਾਰਿਆਂ ਲਈ ਭਿਉਂ ਕੇ ਰੱਖੇ ਹੋਏ ਬਦਾਮ ਛਿੱਲ ਲਏ। ਉਦੋਂ ਹੀ ਰਾਜਨ ਰਸੋਈ ਵਿੱਚ ਆਇਆ ਤੇ ਸੰਦੀਪ ਨੂੰ ਆਪਣੇ ਹੱਥਾਂ ਨਾਲ ਬਦਾਮ ਖਵਾਉਣ ਲੱਗਾ। ਤਾਂ ਉਹ ਹੱਸਦੇ ਹੋਏ ਬੋਲੀ, "ਮੈਂ ਤਾਂ ਬਾਅਦ ਵਿੱਚ ਵੀ ਖਾ ਲਵਾਂਗੀ ਜੀ, ਪਹਿਲਾਂ ਤੁਸੀਂ ਖਾ ਲਓ।" ਤਾਂ ਰਾਜਨ ਬੋਲਿਆ, "ਪਤਾ ਨਹੀਂ ਤੂੰ ਖਾਏਂਗੀ ਜਾਂ ਇਵੇਂ ਹੀ ਪਏ ਰਹਿਣਗੇ, ਪਹਿਲਾਂ ਤੂੰ ਮੇਰੇ ਸਾਹਮਣੇ ਬਦਾਮ ਖਾ, ਨਹੀਂ ਤਾਂ ਤੂੰ ਕੰਮ ਵਿੱਚ ਹੀ ਲੱਗੀ ਰਹੇਂਗੀ ਤੇ ਬਦਾਮ ਇਵੇਂ ਹੀ ਪਏ ਰਹਿਣਗੇ। ਫਿਰ ਮੈਂ ਮਾਂ ਨੂੰ ਬਦਾਮ ਦੇ ਆਵਾਂਗਾ ਤੇ ਖੁਦ ਵੀ ਖਾ ਲਊਂਗਾ।" ਪਤੀ ਇੰਨੇ ਪਿਆਰ ਨਾਲ ਖਵਾ ਰਿਹਾ ਸੀ ਤਾਂ ਸੰਦੀਪ ਖੁਸ਼ੀ-ਖੁਸ਼ੀ ਬਦਾਮ ਖਾਣ ਲੱਗੀ। ਫਿਰ ਕੱਪ ਵਿੱਚ ਭਿੱਜੀ ਹੋਈ ਕਿਸ਼ਮਿਸ਼ ਸੰਦੀਪ ਨੂੰ ਦਿੰਦੇ ਹੋਏ ਰਾਜਨ ਨੇ ਕਿਹਾ, "ਲੈ ਤੂੰ ਇਹ ਵੀ ਖਾ ਲੈ, ਇਹ ਤੇਰੇ ਲਈ ਮੈਂ ਭਿਉਂ ਕੇ ਰੱਖੀ ਸੀ। ਅੱਜ ਕੱਲ੍ਹ ਵੈਸੇ ਵੀ ਤੂੰ ਥੋੜ੍ਹੀ ਜਿਹੀ ਕਮਜ਼ੋਰ ਨਜ਼ਰ ਆ ਰਹੀ ਆਂ।" ਪਤੀ ਦਾ ਇਹ ਪਿਆਰ ਭਰਿਆ ਰੂਪ ਵੇਖ ਕੇ ਸੰਦੀਪ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਹ ਭਾਵੁਕ ਹੋ ਕੇ ਉਹਦੇ ਗਲੇ ਲੱਗ ਗਈ। ਉਦੋਂ ਹੀ ਬਾਹਰੋਂ ਉਹਦੀ ਸੱਸ ਦੀ ਆਵਾਜ਼ ਆਈ ਤਾਂ ਰਾਜਨ ਮਾਂ ਲਈ ਵੀ ਬਦਾਮ ਲੈ ਕੇ ਰਸੋਈ ਤੋਂ ਬਾਹਰ ਨਿਕਲ ਗਿਆ। ਫਿਰ ਸੰਦੀਪ ਮੁਸਕਰਾਉਂਦੇ ਹੋਏ ਪਰਾਤ ਵਿੱਚ ਆਟਾ ਕੱਢ ਕੇ ਆਟਾ ਗੁੰਨ੍ਹਣ ਲੱਗੀ ਤੇ ਉਹਨੇ ਸਾਰਿਆਂ ਲਈ ਗਰਮਾ ਗਰਮ ਪੂੜੀਆਂ ਬਣਾ ਲਈਆਂ ਤੇ ਨਾਲ ਹੀ ਨਾਲ ਰਾਇਤਾ ਵੀ ਬਣਾ ਲਿਆ ਤੇ ਚਟਨੀ ਵੀ। ਸਾਰਿਆਂ ਨੇ ਸਵਾਦ ਲੈ ਲੈ ਕੇ ਖਾਣਾ ਖਾਧਾ। ਥੋੜ੍ਹੀ ਦੇਰ ਬਾਅਦ ਉਹਦਾ ਪਤੀ ਦਫ਼ਤਰ ਲਈ ਚਲਾ ਗਿਆ। ਉਹ ਰਸੋਈ ਸਾਫ਼ ਕਰਨ ਲੱਗ ਪਈ। ਉਦੋਂ ਹੀ ਉਹਦੇ ਫੋਨ ਦੀ ਘੰਟੀ ਵੱਜੀ। ਉਹਦੇ ਪਿਤਾ ਜੀ ਦਾ ਫੋਨ ਸੀ। ਉਹ ਬੋਲੇ, "ਪੁੱਤ, ਤੇਰੀ ਮਾਂ ਦੀ ਸਿਹਤ ਥੋੜ੍ਹੀ ਖਰਾਬ ਹੋ ਗਈ ਆ, ਜੇ ਤੂੰ ਅੱਜ ਆ ਜਾਂਦੀ ਤਾਂ ਚੰਗਾ ਹੁੰਦਾ।" ਮਾਂ ਦੀ ਸਿਹਤ ਬਾਰੇ ਸੁਣ ਕੇ ਸੰਦੀਪ ਪਰੇਸ਼ਾਨ ਹੋ ਗਈ, ਕਿਉਂਕਿ ਉਹਦੀ ਮਾਂ ਹਾਰਟ ਦੀ ਮਰੀਜ਼ ਸੀ ਤੇ ਅਕਸਰ ਉਹਦੀ ਸਿਹਤ ਖਰਾਬ ਹੁੰਦੀ ਹੀ ਰਹਿੰਦੀ ਸੀ।
ਫਿਰ ਉਹਦੇ ਪਿਤਾ ਜੀ ਹੀ ਮਾਂ ਨੂੰ ਸੰਭਾਲਦੇ ਜਾਂ ਘਰ ਦੇ ਕੰਮ ਕਰਦੇ। ਵੈਸੇ ਤਾਂ ਉਹਦੇ ਪਿਤਾ ਜੀ ਸਭ ਕੁਝ ਸੰਭਾਲ ਲੈਂਦੇ ਸੀ, ਪਰ ਜਦੋਂ ਤਕਲੀਫ ਜ਼ਿਆਦਾ ਵੱਧ ਜਾਂਦੀ ਸੀ ਤਾਂ ਉਹ ਆਪਣੀ ਕੁੜੀ ਨੂੰ ਬੁਲਾਉਣ ਲੱਗਦੇ ਸੀ। ਸੰਦੀਪ ਆਪਣੇ ਮਾਤਾ-ਪਿਤਾ ਦੀ ਇਕਲੌਤੀ ਧੀ ਸੀ। ਉਹ ਜਦੋਂ ਵੀ ਪੇਕੇ ਜਾਣ ਦੀ ਗੱਲ ਕਰਦੀ ਤਾਂ ਉਹਦੀ ਸੱਸ ਨਾਰਾਜ਼ ਹੋ ਜਾਂਦੀ ਸੀ। ਖੈਰ, ਉਹ ਤੁਰੰਤ ਹੀ ਆਪਣੀ ਸੱਸ ਦੇ ਕੋਲ ਗਈ ਤੇ ਬੋਲੀ, "ਮੰਮੀ ਜੀ, ਮੇਰੀ ਮਾਂ ਦੀ ਸਿਹਤ ਠੀਕ ਨਹੀਂ ਆ, ਤਾਂ ਮੈਂ ਉਹਨਾਂ ਦੇ ਕੋਲ ਜਾਣਾ ਆ। ਇੱਕ ਦੋ ਦਿਨ ਵਿੱਚ ਉਹਨਾਂ ਦੀ ਸਿਹਤ ਠੀਕ ਹੁੰਦਿਆਂ ਹੀ ਮੈਂ ਵਾਪਸ ਆ ਜਾਊਂਗੀ।" ਤਾਂ ਉਹਦੀ ਸੱਸ ਮੂੰਹ ਬਣਾਉਂਦੇ ਹੋਏ ਬੋਲੀ, "ਤੂੰ ਤਾਂ ਪੇਕੇ ਨੇੜੇ ਹੋਣ ਦਾ ਫਾਇਦਾ ਚੁੱਕਦੀ ਆ, ਜਦੋਂ ਤੇਰਾ ਮਨ ਕਰਦਾ ਆ ਉਦੋਂ ਤੂੰ ਆਪਣੇ ਪੇਕੇ ਪਹੁੰਚ ਜਾਂਦੀ ਆ।" ਤਾਂ ਸੰਦੀਪ ਨੇ ਕਿਹਾ, "ਮੰਮੀ ਜੀ, ਮੈਂ ਤਾਂ ਵਿਆਹ ਤੋਂ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ ਸੀ ਕਿ ਮੈਂ ਇੱਕ ਸ਼ਹਿਰ ਵਿੱਚ ਵਿਆਹ ਇਸ ਲਈ ਕਰਨਾ ਚਾਹੁੰਦੀ ਹਾਂ ਤਾਂ ਕਿ ਲੋੜ ਪੈਣ ਤੇ ਮੈਂ ਮੰਮੀ ਪਾਪਾ ਦੇ ਕੋਲ ਜਾ ਸਕਾਂ। ਉਸ ਵਕਤ ਤਾਂ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਸੀ ਤੇ ਹੁਣ ਜਦੋਂ ਲੋੜ ਪੈ ਰਹੀ ਆ ਤਾਂ ਤੁਸੀਂ ਮੈਨੂੰ ਕਿਉਂ ਗੱਲਾਂ ਸੁਣਾ ਰਹੇ ਹੋ?" ਤਾਂ ਉਹਦੀ ਸੱਸ ਬੋਲੀ, "ਚੱਲ ਠੀਕ ਆ, ਦੁਪਹਿਰ ਦਾ ਖਾਣਾ ਬਣਾ ਦੇ, ਉਸ ਤੋਂ ਬਾਅਦ ਚਲੀ ਜਾ। ਮੇਰੇ ਰੋਕਣ ਤੇ ਤੂੰ ਕਿਹੜਾ ਰੁਕਣਾ ਆ?" ਸੰਦੀਪ ਕੁਝ ਨਹੀਂ ਬੋਲੀ ਤੇ ਉਹ ਛੇਤੀ ਛੇਤੀ ਜਾ ਕੇ ਰਸੋਈ ਦੇ ਕੰਮ ਨਿਬੇੜਨ ਲੱਗੀ। ਉਦੋਂ ਹੀ ਉਹਦੀ ਸੱਸ ਨੂੰ ਉਹਦੀ ਕੁੜੀ ਪ੍ਰੀਤ ਦਾ ਫੋਨ ਆਇਆ। ਪ੍ਰੀਤ ਬੋਲੀ, "ਮਾਂ, ਮੇਰੀ ਨਨਾਣ ਪਰਸੋਂ ਇੱਥੇ ਰਹਿਣ ਲਈ ਆ ਰਹੀ ਆ, ਉਹ 20 ਦਿਨ ਇੱਥੇ ਰਹੂਗੀ, ਤਾਂ ਮੈਂ ਸੋਚ ਰਹੀ ਹਾਂ ਕਿ ਮੈਂ ਤੇਰੇ ਕੋਲ ਆ ਜਾਂਦੀ ਹਾਂ। ਹੁਣ ਕੌਣ ਇੱਥੇ ਬਹਿ ਕੇ ਭਲਾ ਨਨਾਣ ਦੀ ਆਓ ਭਗਤ ਕਰੂਗਾ?" ਤਾਂ ਸੰਦੀਪ ਦੀ ਸੱਸ ਖੁਸ਼ ਹੋ ਗਈ ਤੇ ਬੋਲੀ, "ਹਾਂ ਪੁੱਤ, ਤੂੰ ਮੇਰੇ ਕੋਲ ਆ ਜਾਈਂ, ਇੱਥੇ ਤਾਂ ਬਹੂ ਹੈ ਹੀ ਸਾਰਾ ਕੰਮ ਕਰਨ ਲਈ, ਆ ਕੇ ਬਸ ਤੂੰ ਆਰਾਮ ਕਰੀਂ। ਮੇਰੀ ਫੁੱਲਾਂ ਵਰਗੀ ਨਾਜ਼ੁਕ ਧੀ ਦੇ ਉੱਤੇ ਘਰ ਦੀਆਂ ਜ਼ਿੰਮੇਵਾਰੀਆਂ ਕਿਹੜਾ ਘੱਟ ਆ, ਜਿਹੜਾ ਨਨਾਣ ਵੀ ਆ ਕੇ ਬਹਿ ਜਾਂਦੀ ਆ।" ਮਾਂ ਦੀ ਗੱਲ ਸੁਣ ਕੇ ਪ੍ਰੀਤ ਖੁਸ਼ ਹੋ ਗਈ ਤੇ ਬੋਲੀ, "ਚੱਲ ਠੀਕ ਆ ਮਾਂ, ਤਾਂ ਕੱਲ੍ਹ ਮਿਲਦੇ ਆਂ ਆਪਾਂ ਫਿਰ।" ਸੰਦੀਪ ਦੀ ਸੱਸ ਕੁਝ ਸੋਚਦੇ ਹੋਏ ਰਸੋਈ 'ਚ ਆਈ ਤੇ ਬੋਲੀ, "ਬਹੂ, ਤੇਰੀ ਨਨਾਣ ਦਾ ਫੋਨ ਆਇਆ ਸੀ, ਉਹ ਕੱਲ੍ਹ ਆ ਰਹੀ ਆ, ਤਾਂ ਤੂੰ ਪੇਕੇ ਨਾ ਜਾ।" ਸੰਦੀਪ ਹੈਰਾਨੀ ਨਾਲ ਬੋਲੀ, "ਮੰਮੀ ਜੀ, ਦੀਦੀ ਤਾਂ ਅਕਸਰ ਇੱਥੇ ਆਈ ਰਹਿੰਦੀ ਆ, ਇਹਦੇ ਵਿੱਚ ਕਿਹੜੀ ਨਵੀਂ ਗੱਲ ਆ? ਮੈਂ ਤਾਂ ਬਸ ਲੋੜ ਪੈਣ ਤੇ ਪੇਕੇ ਜਾਨੀ ਆ, ਪਰ ਦੀਦੀ ਤਾਂ ਇੱਥੇ ਆ ਕੇ ਇੱਕ ਇੱਕ ਮਹੀਨਾ ਰਹਿ ਕੇ ਵੀ ਜਾਂਦੀ ਆ। ਮੈਂ ਬਸ 2-3 ਦਿਨ ਹੀ ਪੇਕੇ ਜਾਨੀ ਆ ਤੇ ਹੁਣ ਤਾਂ ਉੱਥੇ ਮੇਰੀ ਲੋੜ ਆ, ਤਾਂ ਮੈਂ ਪੇਕੇ ਆਪਣੇ ਜ਼ਰੂਰ ਜਾਊਂਗੀ।" ਉਹਦੀ ਸੱਸ ਗੁੱਸੇ ਵਿੱਚ ਬੋਲੀ, "ਬਹੂ, ਮੈਂ ਕਹਿ ਦਿੱਤਾ ਨਾ, ਤੂੰ ਪੇਕੇ ਨਹੀਂ ਜਾ ਸਕਦੀ।
ਵੇਖ ਬਹੂ, ਕੱਲ੍ਹ ਮੇਰੀ ਕੁੜੀ ਆਰਾਮ ਕਰਨ ਲਈ ਇੱਥੇ ਆ ਰਹੀ ਆ, ਤਾਂ ਤੂੰ ਆਪਣੇ ਪੇਕੇ ਕਿਵੇਂ ਜਾ ਸਕਦੀ ਆ? ਜਦੋਂ ਤੇਰੀ ਨਨਾਣ ਚਲੀ ਜਾਊਗੀ ਤਾਂ ਤੂੰ ਇੱਕ ਦਿਨ ਲਈ ਆਪਣੇ ਪੇਕੇ ਚਲੀ ਜਾਈਂ। ਫਿਰ ਸੰਦੀਪ ਨੇ ਕਰਾਰਾ ਜਵਾਬ ਦਿੰਦੇ ਹੋਏ ਕਿਹਾ, ਮੰਮੀ ਜੀ, ਦੀਦੀ ਪੇਕੇ ਸਿਰਫ ਆਰਾਮ ਕਰਨ ਲਈ ਹੀ ਆ ਰਹੀ ਆ, ਪਰ ਮੈਂ ਆਪਣੇ ਪੇਕੇ ਇਸ ਲਈ ਜਾ ਰਹੀ ਹਾਂ ਕਿਉਂਕਿ ਮੇਰੀ ਮੰਮੀ ਦੀ ਸਿਹਤ ਖਰਾਬ ਆ। ਦੀਦੀ ਦਾ ਪੇਕੇ ਆਉਣ ਦਾ ਪ੍ਰੋਗਰਾਮ ਬਾਅਦ ਚ ਬਣਿਆ ਆ ਤੇ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੇਰੀ ਮੰਮੀ ਦੀ ਤਬੀਅਤ ਠੀਕ ਨਹੀਂ ਆ, ਤਾਂ ਮੈਂ ਪੇਕੇ ਜਾਣਾ ਆ। ਜੇ ਮੇਰੇ ਪੇਕੇ ਜਾਣਾ ਜ਼ਰੂਰੀ ਨਾ ਹੁੰਦਾ ਤਾਂ ਮੈਂ ਨਾ ਜਾਂਦੀ। ਵੈਸੇ ਮੈਂ ਤੁਹਾਡੀਆਂ ਤੇ ਦੀਦੀ ਦੀਆਂ ਗੱਲਾਂ ਸੁਣ ਲਈਆਂ ਸੀ। ਦੀਦੀ ਤਾਂ ਇੱਥੇ ਇਸ ਲਈ ਆ ਰਹੀ ਆ ਨਾ ਕਿਉਂਕਿ ਉੱਥੇ ਉਹਦੀ ਨਨਾਣ ਆਉਣ ਵਾਲੀ ਆ ਤੇ ਉਹ ਉਹਨਾਂ ਦੀ ਆਓ ਭਗਤ ਨਹੀਂ ਕਰਨਾ ਚਾਹੁੰਦੀ। ਤਾਂ ਫਿਰ ਧੀ ਦੇ ਲਈ ਤੇ ਬਹੂ ਦੇ ਲਈ ਅਲੱਗ-ਅਲੱਗ ਨਿਯਮ ਕਿਉਂ ਮੰਮੀ ਜੀ? ਜੇ ਉਹ ਆਪਣੀ ਨਨਾਣ ਦੀ ਆਓ ਭਗਤ ਤੋਂ ਬਚਣ ਲਈ ਪੇਕੇ ਆ ਸਕਦੀ ਆ, ਤਾਂ ਮੈਂ ਆਪਣੀ ਮਾਂ ਦੇ ਬਿਮਾਰ ਹੋਣ ਤੇ ਉਹਨਾਂ ਦੀ ਮਦਦ ਕਰਨ ਲਈ ਆਪਣੇ ਪੇਕੇ ਕਿਉਂ ਨਹੀਂ ਜਾ ਸਕਦੀ? ਮੈਂ ਪੇਕੇ ਆਰਾਮ ਕਰਨ ਨਹੀਂ ਜਾ ਰਹੀ, ਬਲਕਿ ਕੰਮ ਕਰਨ ਲਈ ਜਾ ਰਹੀ ਹਾਂ, ਆਪਣਾ ਫਰਜ਼ ਨਿਭਾਉਣ ਲਈ ਜਾ ਰਹੀ ਹਾਂ। ਪਰ ਦੀਦੀ, ਉਹ ਤਾਂ ਆਪਣੇ ਫਰਜ਼ ਤੋਂ ਭੱਜਣ ਲਈ ਪੇਕੇ ਆ ਰਹੀ ਆ। ਦੀਦੀ ਤਾਂ ਆਪਣੀ ਨਨਾਣ ਦੇ ਆਉਣ ਤੇ ਪੇਕੇ ਭੱਜ ਕੇ ਆ ਰਹੀ ਆ, ਪਰ ਮੈਂ ਤਾਂ ਐਵੇਂ ਕਦੀ ਨਹੀਂ ਕਰਦੀ। ਹਰ ਵਾਰ ਦੀਦੀ ਆਉਣ ਤੇ ਮੈਂ ਪੇਕੇ ਨਹੀਂ ਜਾਂਦੀ, ਉਹਨਾਂ ਦੀ ਆਓ ਭਗਤ ਕਰਦੀ ਆ। ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਆ ਕਿ ਮੈਂ ਦੀਦੀ ਵਰਗੀ ਨਹੀਂ ਆ। ਹੁਣ ਜੇ ਮੈਂ ਉਹਦੇ ਵਰਗੀ ਬਣ ਗਈ ਤਾਂ ਹਰ ਵਾਰ ਮੈਂ ਉਹਦੇ ਆਉਣ ਤੇ ਪੇਕੇ ਚਲੀ ਜਾਇਆ ਕਰੂੰਗੀ। ਮੈਂ ਅੱਜ ਵੀ ਆਪਣੇ ਪੇਕੇ ਜਾ ਰਹੀ ਹਾਂ, ਵੇਖਦੀ ਹਾਂ ਕਿ ਮੈਨੂੰ ਕੌਣ ਰੋਕਦਾ ਆ। ਜੇ ਤੁਸੀਂ ਕੋਈ ਤਮਾਸ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਯਾਦ ਰੱਖਿਓ ਕਿ ਜਦੋਂ ਦੀਦੀ ਪੇਕੇ ਆਊਗੀ ਉਦੋਂ ਹੀ ਮੈਂ ਆਪਣੇ ਪੇਕੇ ਚਲੀ ਜਾਇਆ ਕਰੂੰਗੀ ਤੇ ਮੈਨੂੰ ਇਵੇਂ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਇਹ ਗੱਲ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੋਣੀ ਚਾਹੀਦੀ ਆ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ ਤੇ ਛੇਤੀ-ਛੇਤੀ ਪੈਕਿੰਗ ਕਰਕੇ ਪੇਕੇ ਜਾਣ ਲਈ ਬਾਹਰ ਨਿਕਲ ਗਈ। ਤਾਂ ਉਹਦੀ ਸੱਸ ਦੀ ਤਾਂ ਬੋਲਤੀ ਹੀ ਬੰਦ ਹੋ ਚੁੱਕੀ ਸੀ।
ਅਗਲੇ ਦਿਨ ਜਦੋਂ ਪ੍ਰੀਤ ਪੇਕੇ ਆਈ ਤਾਂ ਉਹਦੀ ਮਾਂ ਨੇ ਕਿਹਾ, "ਵੇਖ ਕੁੜੀਏ, ਬਹੂ ਦੀ ਮਾਂ ਦੀ ਸਿਹਤ ਖਰਾਬ ਸੀ ਤਾਂ ਉਹ ਕੁਝ ਦਿਨ ਆਪਣੇ ਪੇਕੇ ਚਲੀ ਗਈ ਆ। ਚੰਗਾ ਹੋਇਆ ਜੋ ਤੂੰ ਆ ਗਈ ਆ, ਹੁਣ ਆਪਾਂ ਦੋਵੇਂ ਮਿਲ ਕੇ ਘਰ ਤੇ ਰਸੋਈ ਸੰਭਾਲ ਲਵਾਂਗੀਆਂ।" ਇਹ ਸੁਣ ਕੇ ਪ੍ਰੀਤ ਹੈਰਾਨੀ ਨਾਲ ਬੋਲੀ, "ਮਾਂ, ਮੈਂ ਤਾਂ ਆਰਾਮ ਕਰਨ ਲਈ ਪੇਕੇ ਆਈ ਸੀ ਤੇ ਤੂੰ ਤਾਂ ਇੱਥੇ ਵੀ ਮੇਰੇ ਕੋਲੋਂ ਕੰਮ ਕਰਾਉਣ ਲੱਗੀ ਆ। ਫਿਰ ਮੈਂ ਪੇਕੇ ਰਹਾਂ ਜਾਂ ਸਹੁਰੇ, ਕੀ ਫਰਕ ਪੈਂਦਾ ਆ? ਵੈਸੇ ਵੀ ਮੇਰੇ ਸਹੁਰੇ ਇੱਥੋਂ ਨਾਲੋਂ ਜ਼ਿਆਦਾ ਸੁੱਖ ਸੁਵਿਧਾ ਆ ਤੇ ਮੇਰੇ ਲਈ ਉੱਥੇ ਕੰਮ ਕਰਨਾ ਜ਼ਿਆਦਾ ਆਸਾਨ ਆ। ਇੱਥੇ ਤਾਂ ਮੈਂ ਆਰਾਮ ਕਰਨ ਲਈ ਆਈ ਸੀ, ਇਹ ਗੱਲ ਤੈਨੂੰ ਵੀ ਚੰਗੀ ਤਰ੍ਹਾਂ ਪਤਾ ਆ।" ਕੁੜੀ ਦਾ ਇਹ ਜਵਾਬ ਸੁਣ ਕੇ ਸੰਦੀਪ ਦੀ ਸੱਸ ਹੈਰਾਨ ਰਹਿ ਗਈ ਤੇ ਉਹ ਬੋਲੀ, "ਇਹ ਤੂੰ ਕੀ ਕਹਿ ਰਹੀ ਆ? ਇਸ ਘਰ 'ਚ ਤੇਰੀ ਪਰਵਰਿਸ਼ ਹੋਈ ਆ, ਤੇਰੀ ਭਾਬੀ ਵੀ ਤਾਂ ਇਸੇ ਸੁੱਖ ਸੁਵਿਧਾ ਵਿੱਚ ਰਹਿ ਕੇ ਸਾਰਾ ਕੰਮ ਸੰਭਾਲਦੀ ਆ, ਤਾਂ ਤੈਨੂੰ ਕੀ ਦਿੱਕਤ ਆ?" ਤਾਂ ਉਹ ਬੋਲੀ, "ਭਾਬੀ ਸੰਭਾਲ ਲੈਂਦੀ ਹੋਊਗੀ, ਪਰ ਮੈਂ ਤਾਂ ਨਹੀਂ ਕਰ ਸਕਦੀ। ਜੇ ਮੇਰੇ ਕੋਲੋਂ ਕੰਮ ਕਰਵਾਉਣ ਬਾਰੇ ਸੋਚ ਰਹੇ ਹੋ ਤਾਂ ਮੈਂ ਸ਼ਾਮ ਨੂੰ ਹੀ ਇੱਥੋਂ ਚਲੀ ਜਾਊਂਗੀ। ਇਸ ਤੋਂ ਤਾਂ ਚੰਗਾ ਮੈਂ ਆਪਣੇ ਸਹੁਰੇ ਜਾ ਕੇ ਕੰਮ ਕਰਾਂ, ਉੱਥੇ ਤਾਂ ਮੇਰੇ ਲਈ ਹਰ ਸੁੱਖ ਸੁਵਿਧਾ ਆ। ਇੱਥੇ ਤਾਂ ਪੁਰਾਣੀ ਜਿਹੀ ਰਸੋਈ ਵਿੱਚ ਮੇਰੇ ਕੋਲੋਂ ਖੜਾ ਵੀ ਨਹੀਂ ਹੋਇਆ ਜਾਂਦਾ ਤੇ ਘਰ ਦਾ ਬਾਥਰੂਮ ਵੀ ਕਿੰਨਾ ਪੁਰਾਣਾ ਤੇ ਗੰਦਾ ਜਿਹਾ ਲੱਗਦਾ ਆ।" ਹੁਣ ਸੰਦੀਪ ਦੀ ਸੱਸ ਨਾਰਾਜ਼ ਹੁੰਦੇ ਹੋਏ ਬੋਲੀ, "ਜੇ ਤੈਨੂੰ ਆਪਣਾ ਪੇਕਾ ਘਰ ਇੰਨਾ ਹੀ ਬੁਰਾ ਲੱਗਦਾ ਆ ਨਾ, ਤਾਂ ਇੱਥੇ ਛੁੱਟੀਆਂ ਕੱਟਣ ਨਾ ਆਇਆ ਕਰ, ਆਪਣੇ ਸਹੁਰੇ ਹੀ ਰਿਹਾ ਕਰ।" ਇਹ ਗੱਲ ਸੁਣ ਕੇ ਕੁੜੀ ਨਾਰਾਜ਼ ਹੋ ਗਈ ਤੇ ਉਸੇ ਦਿਨ ਸ਼ਾਮ ਨੂੰ ਆਪਣਾ ਸਮਾਨ ਚੁੱਕ ਕੇ ਉਹ ਆਪਣੇ ਸਹੁਰੇ ਚਲੀ ਗਈ। ਸੰਦੀਪ ਦੀ ਸੱਸ ਸੋਚ ਰਹੀ ਸੀ ਕਿ ਇੱਕ ਮੇਰੀ ਬਹੂ ਆ ਜਿਹੜੀ ਮਾਂ ਦੀ ਸਿਹਤ ਖਰਾਬ ਹੋਣ ਤੇ ਆਪਣੇ ਪੇਕੇ ਜਾ ਕੇ ਸਾਰਾ ਕੰਮ ਕਰਦੀ ਆ ਤੇ ਇੱਕ ਮੇਰੀ ਕੁੜੀ ਆ ਜਿਹੜੀ ਪੇਕੇ ਆਈ ਤੇ ਮਾਂ ਨੂੰ ਕੱਲੀ ਛੱਡ ਕੇ ਭੱਜ ਗਈ। ਹੁਣ ਉਹਨੂੰ ਬਹੂ ਦੀ ਕੀਮਤ ਪਤਾ ਲੱਗ ਰਹੀ ਸੀ। ਉਹਨੂੰ ਲੱਗ ਰਿਹਾ ਸੀ ਕਿ ਉਹਦੀ ਕੁੜੀ ਦੀ ਆਦਤਾਂ ਹੀ ਠੀਕ ਨਹੀਂ ਆ, ਜਿਹੜਾ ਉਹ ਸਹੁਰਿਆਂ ਦੀਆਂ ਜ਼ਿੰਮੇਵਾਰੀਆਂ ਤੋਂ ਭੱਜਦੀ ਆ ਤੇ ਪੇਕੇ ਆਉਣ ਤੋਂ ਬਾਅਦ ਇੱਥੋਂ ਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਗਈ। ਪਰ ਬਹੂ ਮੇਰੀ ਕਿੰਨੀ ਚੰਗੀ ਆ, ਜਿਹੜਾ ਉਹ ਇੱਥੇ ਵੀ ਹਰ ਜ਼ਿੰਮੇਵਾਰੀ ਨਿਭਾਉਂਦੀ ਆ ਤੇ ਲੋੜ ਪੈਣ ਤੇ ਪੇਕੇ ਜਾ ਕੇ ਵੀ ਆਪਣੇ ਫਰਜ਼ ਨਿਭਾਉਂਦੀ ਆ। ਹੁਣ ਉਹਦੀ ਸੋਚ ਬਦਲ ਚੁੱਕੀ ਸੀ ਤੇ ਉਹ ਬੇਸਬਰੀ ਨਾਲ ਆਪਣੀ ਬਹੂ ਦੇ ਵਾਪਸ ਆਉਣ ਦਾ ਇੰਤਜ਼ਾਰ ਕਰ ਰਹੀ ਸੀ।
ਹੁਣ ਉਹਨੂੰ ਸਮਝ ਆ ਚੁੱਕਿਆ ਸੀ ਕਿ ਉਹ ਜਿਸ ਬਹੂ ਨਾਲ ਲੜਦੀ ਰਹਿੰਦੀ ਆ, ਉਹ ਬਹੂ ਕਿੰਨੀ ਚੰਗੀ ਆ, ਤੇ ਜਿਸ ਧੀ ਦੇ ਉਹ ਗੁਣ ਗਾਉਂਦੀ ਰਹਿੰਦੀ ਸੀ, ਉਹ ਕੰਮਚੋਰ ਤੇ ਆਲਸੀ ਆ, ਜਿਹੜੀ ਬਸ ਆਪਣੇ ਫਰਜ਼ਾਂ ਤੋਂ ਭੱਜਣਾ ਜਾਣਦੀ ਆ। ਸੋ ਦੋਸਤੋ, ਧੀਆਂ ਨਾਲ ਪਿਆਰ ਹੋਣਾ ਚੰਗੀ ਗੱਲ ਆ, ਪਰ ਜੇ ਧੀ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇ ਤਾਂ ਮਾਂ ਨੂੰ ਉਹਨੂੰ ਸਮਝਾਉਣਾ ਚਾਹੀਦਾ ਆ ਕਿ ਸਾਰਿਆਂ ਦੇ ਪ੍ਰਤੀ ਉਹਦਾ ਕੁਝ ਫਰਜ਼ ਬਣਦਾ ਆ। ਜੇ ਬਹੂ ਆਪਣੇ ਸਹੁਰਿਆਂ ਦੇ ਸਾਰੇ ਫਰਜ਼ ਨਿਭਾ ਸਕਦੀ ਆ, ਤਾਂ ਧੀ ਨੂੰ ਵੀ ਆਪਣੇ ਸਹੁਰਿਆਂ ਦੇ ਸਾਰੇ ਫਰਜ਼ ਜ਼ਰੂਰ ਨਿਭਾਉਣੇ ਚਾਹੀਦੇ ਆ। ਤਾਂ ਦੋਸਤੋ, ਉਮੀਦ ਕਰਦੀ ਹਾਂ ਕਿ ਅੱਜ ਦੀ ਕਹਾਣੀ ਤੁਹਾਨੂੰ ਜ਼ਰੂਰ ਵਧੀਆ ਲੱਗੀ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।